ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਕੁਕਿੰਗ ਚੈਨਲ Punjabi kitchen ਦੇ ਵਿੱਚ। ਅੱਜ ਅਸੀਂ ਹਰੀ ਮਿਰਚ ਦਾ Instantਅਚਾਰ ਬਣਾ ਕੇ ਤਿਆਰ ਕਰਾਂਗੇ। ਅਚਾਰ ਬਹੁਤ ਟੇਸਟੀ ਬਣਦਾ ਹੈ ਤੇ ਬਹੁਤ ਜ਼ਿਆਦਾ ਇਹ ਚਟਪਟਾ ਬਣਦਾ ਹੈ। ਇਸ ਨੂੰ ਤੁਸੀਂ ਪਰੌਂਠਿਆਂ ਦੇ ਨਾਲ ਜਾਂ ਰੋਟੀ ਦੇ ਨਾਲ ਖਾਓ, ਇਹ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਕਈ ਵਾਰ ਸਾਡਾ ਰੋਟੀ ਦੇ ਨਾਲ ਕੁਝ ਤਿੱਖਾ, ਕਰਾਰਾ, ਚਟਪਟਾ ਖਾਣ ਦਾ ਮਨ ਕਰਦਾ ਹੈ। ਇਸ ਦੇ ਲਈ ਅੱਜ ਇਹ ਰੈਸਪੀ ਤੁਹਾਡੇ ਲਈ ਮੈਂ ਸਪੈਸ਼ਲ ਲੈ ਕੇ ਆਈ ਹਾਂ। ਅੱਜ ਅਸੀਂ ਹਰੀ ਮਿਰਚ ਦਾ Instantਚਟਪਟਾ ਅਚਾਰ ਬਣਾਵਾਂਗੇ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਹਰੀ ਮਿਰਚ ਦਾ Instant ਪੀਨਟ ਮਸਾਲਾ ਅਚਾਰ ਬਣਾਉਣ ਦੇ ਲਈ ਇੱਥੇ ਮੈਂ ਮੋਟੀਆਂ ਹਰੀਆਂ ਮਿਰਚਾਂ ਲਈਆਂ ਹਨ। ਇੱਥੇ ਮੈਂ ਤਕਰੀਬਨ 250 ਗ੍ਰਾਮ ਹਰੀਆਂ ਮਿਰਚਾਂ ਲਈਆਂ ਹਨ। ਇਹ ਅਚਾਰ ਬਣਾਉਣ ਦੇ ਲਈ ਸਾਨੂੰ ਇਹਨਾਂ ਮਿਰਚਾਂ ਦੀ ਹੀ ਜ਼ਰੂਰਤ ਹੈ, ਕਿਉਂਕਿ ਇਹ ਮਿਰਚਾਂ ਘੱਟ ਕੌੜੀਆਂ ਹੁੰਦੀਆਂ ਹਨ। ਮਿਰਚਾਂ ਦੇ ਡੰਠਲ ਸਾਰੇ ਅਸੀਂ ਵੱਖ ਕਰ ਲਵਾਂਗੇ। ਡੰਠਲ ਵੱਖ ਕਰਨ ਤੋਂ ਬਾਅਦ ਇੱਥੇ ਮਿਰਚਾਂ ਨੂੰ ਅਸੀਂ ਸੈਂਟਰ ਦੇ ਵਿੱਚੋਂ ਕੱਟ ਕਰਕੇ ਦੋ ਹਿੱਸਿਆਂ ਵਿੱਚ ਕਰ ਲਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਮਿਰਚਾਂ ਸਾਡੀਆਂ ਜਲਦੀ ਕੁੱਕ ਹੋ ਜਾਂਦੀਆਂ ਹਨ ਅਤੇ ਮਸਾਲਾ ਇਹਨਾਂ ਦੇ ਅੰਦਰ ਤੱਕ ਫਿਲ ਹੋ ਜਾਂਦਾ ਹੈ। ਹਰੀ ਮਿਰਚ ਦਾ ਇਹ Instantਅਚਾਰ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦਾ ਹੈ ਅਤੇ ਇਸ ਦੇ ਨਾਲ ਸਾਡੀ ਰੋਟੀ ਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਸਾਰੀਆਂ ਮਿਰਚਾਂ ਨੂੰ ਸੈਂਟਰ ਦੇ ਵਿੱਚੋਂ ਕੱਟ ਕਰ ਲਿਆ ਹੈ। ਪੀਨਟ ਮਸਾਲਾ ਮਿਰਚ ਬਣਾਉਣ ਦੇ ਲਈ ਹੁਣ ਅਸੀਂ ਇੱਕ ਖਾਸ ਮਸਾਲਾ ਤਿਆਰ ਕਰਦੇ ਹਾਂ। ਮਸਾਲਾ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਗੈਸ ਦੇ ਉੱਪਰ ਅਸੀਂ ਇੱਕ ਪੈਨ ਰੱਖਾਂਗੇ ਅਤੇ ਪੈਨ ਦੇ ਵਿੱਚ ਅਸੀਂ ਤਕਰੀਬਨ 2 ਤੋਂ 3 ਚਮਚ ਮੂੰਗਫਲੀ ਦੇ ਪਾਵਾਂਗੇ। ਇਹ ਮੈਂ ਭੁੰਨੀ ਹੋਈ ਮੂੰਗਫਲੀ ਦਾ ਇਸਤੇਮਾਲ ਕੀਤਾ ਹੈ। ਉਸ ਤੋਂ ਬਾਅਦ 1 ਚਮਚ ਇਹਦੇ ਵਿੱਚ ਅਸੀਂ ਸੌਂਫ ਪਾਵਾਂਗੇ ਅਤੇ ਨਾਲ ਹੀ ਥੋੜ੍ਹਾ ਜਿਹਾ ਗ੍ਰੇਟ ਕੀਤਾ ਹੋਇਆ ਸੁੱਕਾ ਨਾਰੀਅਲ ਪਾਵਾਂਗੇ। ਗੈਸ ਦਾ ਫਲੇਮ ਬਿਲਕੁਲ ਸਲੋ ਰੱਖਾਂਗੇ ਅਤੇ ਸਲੋ ਆਂਚ ਤੇ ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਸ ਨੂੰ ਡਰਾਈ ਰੋਸਟ ਕਰਨਾ ਹੈ। ਜਦੋਂ ਮਸਾਲਾ ਸਾਡਾ ਡਰਾਈ ਰੋਸਟ ਹੋ ਜਾਵੇ, ਉਸ ਤੋਂ ਬਾਅਦ ਗੈਸ ਦਾ ਫਲੇਮ ਬੰਦ ਕਰ ਦਾਂਗੇ ਅਤੇ ਮਸਾਲੇ ਨੂੰ ਠੰਡਾ ਕਰਕੇ ਅਸੀਂ ਮਿਕਸੀ ਜਾਰ ਦੇ ਵਿੱਚ ਪਾਵਾਂਗੇ ਅਤੇ ਇਸ ਨੂੰ ਗ੍ਰਾਈਂਡ ਕਰ ਲਵਾਂਗੇ। ਮਸਾਲਾ ਅਸੀਂ ਗ੍ਰਾਈਂਡ ਕਰ ਲਿਆ ਹੈ। ਦੇਖੋ, ਇਸ ਤਰੀਕੇ ਨਾਲ ਮਸਾਲੇ ਦਾ ਟੈਕਸਚਰ ਹੋਣਾ ਚਾਹੀਦਾ ਹੈ। ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੇ, ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਸੇਮ ਪੈਨ ਦੇ ਵਿੱਚ ਤਕਰੀਬਨ ਅੱਧੀ ਕੌਲੀ ਅਸੀਂ ਸਰ੍ਹੋਂ ਦਾ ਤੇਲ ਲਵਾਂਗੇ। ਗੈਸ ਦਾ ਫਲੇਮ ਮੀਡੀਅਮ ਰੱਖਾਂਗੇ ਅਤੇ ਤੇਲ ਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰਨਾ ਹੈ। ਤੇਲ ਨੂੰ ਉਦੋਂ ਤੱਕ ਗਰਮ ਕਰਨਾ ਹੈ ਜਦੋਂ ਤੱਕ ਇਹਦੇ ਵਿੱਚੋਂ ਭਾਫ ਨਾ ਨਿਕਲਣ ਲੱਗ ਜਾਵੇ। ਜਦੋਂ ਤੇਲ ਸਾਡਾ ਬਹੁਤ ਜ਼ਿਆਦਾ ਗਰਮ ਹੋ ਜਾਵੇ, ਉਸ ਤੋਂ ਬਾਅਦ ਇਹਦੇ ਵਿੱਚ ਅੱਧਾ ਚਮਚ ਅਸੀਂ ਜੀਰਾ ਪਾਵਾਂਗੇ, ਅੱਧਾ ਚਮਚ ਰਾਈ ਪਾਵਾਂਗੇ ਅਤੇ ਨਾਲ ਹੀ 1/4 ਟੇਬਲ ਸਪੂਨ ਦੇ ਕਰੀਬ ਅਸੀਂ ਇਹਦੇ ਵਿੱਚ ਹਿੰਗ ਪਾਵਾਂਗੇ। ਸਾਰੇ ਮਸਾਲੇ ਪਾਉਣ ਤੋਂ ਬਾਅਦ ਹੁਣ ਇਹਦੇ ਵਿੱਚ ਅਸੀਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦਾਂਗੇ। ਹੁਣ ਅਸੀਂ ਗੈਸ ਦਾ ਫਲੇਮ ਬਿਲਕੁਲ ਲੋ ਰੱਖਣਾ ਹੈ ਅਤੇ ਲੋ ਫਲੇਮ ਤੇ ਮਿਰਚਾਂ ਨੂੰ ਲਗਾਤਾਰ ਹਿਲਾਉਂਦੇ ਹੋਏ 3 ਤੋਂ 4 ਮਿੰਟ ਤੱਕ ਅਸੀਂ ਪਕਾਵਾਂਗੇ।
ਇਸ ਤਰ੍ਹਾਂ ਦਾ ਅਚਾਰ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦਾ ਹੈ। ਤੁਸੀਂ ਵੀ ਇੱਕ ਵਾਰੀ ਇਸ ਤਰੀਕੇ ਨਾਲ ਹਰੀ ਮਿਰਚ ਦਾ ਅਚਾਰ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਇਹ ਰੈਸਪੀ ਬਹੁਤ ਪਸੰਦ ਆਏਗੀ। ਲੋ ਫਲੇਮ ਤੇ ਲਗਾਤਾਰ ਹਿਲਾਉਂਦੇ ਹੋਏ ਅਸੀਂ ਮਿਰਚਾਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਤੁਸੀਂ ਦੇਖੋਗੇ ਕਿ ਮਿਰਚਾਂ ਦਾ ਹਲਕਾ ਕਲਰ ਚੇਂਜ ਹੋਣ ਲੱਗ ਗਿਆ ਹੈ ਤੇ ਮਿਰਚਾਂ ਜਿਹੜੀਆਂ ਕਾਫੀ ਮੋਟੀਆਂ ਹੁੰਦੀਆਂ ਹਨ ਤੇ ਇਹਨਾਂ ਦਾ ਛਿਲਕੇ ਨੂੰ ਥੋੜ੍ਹਾ ਜਿਹਾ ਭੁੰਨਣ ਦੇ ਵਿੱਚ ਟਾਈਮ ਲੱਗਦਾ ਹੈ। ਲੋ ਫਲੇਮ ਤੇ ਇਸ ਨੂੰ ਲਗਾਤਾਰ 3 ਤੋਂ 4 ਮਿੰਟ ਤੱਕ ਅਸੀਂ ਹਿਲਾਉਂਦੇ ਹੋਏ ਫਰਾਈ ਕਰਾਂਗੇ। ਜਦੋਂ ਮਿਰਚਾਂ ਸਾਡੀਆਂ ਹਾਫ ਫਰਾਈ ਹੋ ਜਾਣ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਅੱਧਾ ਚਮਚ ਕਲੌਂਜੀ ਪਾਈ ਹੈ। ਕਲੌਂਜੀ ਨੂੰ ਤੁਸੀਂ ਪਹਿਲਾਂ ਵੀ ਪਾ ਸਕਦੇ ਹੋ। ਕਲੌਂਜੀ ਪਾਉਣ ਤੋਂ ਬਾਅਦ ਇਸ ਨੂੰ ਅਸੀਂ ਮਿਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਅਸੀਂ ਸਵਾਦ ਅਨੁਸਾਰ ਨਮਕ ਪਾਵਾਂਗੇ। ਇਹ ਤੇ ਮੈਂ ਇੱਕ ਵੱਡਾ ਚਮਚ ਨਮਕ ਦਾ ਪਾਇਆ ਹੈ। ਨਾਲ ਹੀ ਇਹਦੇ ਵਿੱਚ ਅੱਧਾ ਚਮਚ ਅਸੀਂ ਹਲਦੀ ਦਾ ਪਾਵਾਂਗੇ। ਇਸ ਨਾਲ ਅਚਾਰ ਦਾ ਕਲਰ ਬਹੁਤ ਵਧੀਆ ਆਏਗਾ। ਕਿਉਂਕਿ ਇਹ ਅਸੀਂ ਮਿਰਚਾਂ ਦਾ ਅਚਾਰ ਬਣਾ ਰਹੇ ਹਾਂ, ਇਸ ਲਈ ਇਹਦੇ ਵਿੱਚ ਅਸੀਂ ਕਸ਼ਮੀਰੀ ਲਾਲ ਮਿਰਚ ਕਲਰ ਵਾਸਤੇ ਪਾਵਾਂਗੇ, ਜਿਸ ਨਾਲ ਸਾਡੀਆਂ ਮਿਰਚਾਂ ਦਾ ਅਚਾਰ ਦੇਖਣ ਵਿੱਚ ਬਹੁਤ ਵਧੀਆ ਲੱਗੇਗਾ। ਹਲਕਾ ਜਿਹਾ ਇਹਦੇ ਵਿੱਚ ਤਿੱਖਾਪਨ ਵੀ ਆ ਜਾਏਗਾ। ਸਾਰੇ ਮਸਾਲੇ ਪਾਉਣ ਤੋਂ ਬਾਅਦ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਸਾਲੇ ਚੰਗੀ ਤਰ੍ਹਾਂ ਕੁੱਕ ਹੋ ਚੁੱਕੇ ਹਨ। ਹੁਣ ਇਹਦੇ ਵਿੱਚ ਅਸੀਂ ਪੀਸੇ ਹੋਏ ਮਸਾਲੇ ਨੂੰ ਪਾਵਾਂਗੇ। ਸਾਰਾ ਮਿਕਸਚਰ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 1 ਤੋਂ 2 ਮਿੰਟ ਤੱਕ ਇਸ ਨੂੰ ਅਸੀਂ ਹੋਰ ਕੁੱਕ ਕਰ ਲਵਾਂਗੇ। 2 ਤੋਂ 3 ਮਿੰਟ ਹੋ ਚੁੱਕੇ ਹਨ। ਗੈਸ ਦਾ ਫਲੇਮ ਬੰਦ ਕਰ ਦੇਵਾਂਗੇ। ਪੀਨਟ ਮਸਾਲਾ ਮਿਰਚ ਦਾ ਅਚਾਰ ਸਾਡਾ ਰੈਡੀ ਹੈ। ਇਸ ਨੂੰ ਤੁਸੀਂ ਪਰੌਂਠਿਆਂ ਦੇ ਨਾਲ ਖਾਓ ਜਾਂ ਰੋਟੀ ਦੇ ਨਾਲ ਖਾਓ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਅਤੇ ਜੇਕਰ ਕਈ ਵਾਰ ਦਾਲ ਸਬਜ਼ੀ ਨਹੀਂ ਵੀ ਹੁੰਦੀ, ਤਾਂ ਵੀ ਤੁਸੀਂ ਇਸ ਅਚਾਰ ਦੇ ਨਾਲ ਰੋਟੀ ਖਾਓ ਤਾਂ ਰੋਟੀ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਬਿਨਾਂ ਦਾਲ ਸਬਜ਼ੀ ਦੇ ਵੀ ਇਸ ਅਚਾਰ ਦੇ ਨਾਲ ਰੋਟੀ ਬਹੁਤ ਸਵਾਦ ਲੱਗਦੀ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਅੱਧਾ ਨਿੰਬੂ ਨਿਚੋੜ ਕੇ ਪਾ ਦੇਵਾਂਗੇ। ਨਿੰਬੂ ਪਾਉਣ ਦੇ ਨਾਲ ਅਚਾਰ ਦਾ ਜਿਹੜਾ ਟੇਸਟ ਆ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ ਤੇ ਇਸ ਦੇ ਵਿੱਚ ਇੱਕ ਟੈਂਗੀ ਫਲੇਵਰ ਆ ਜਾਂਦਾ ਹੈ। ਨਿੰਬੂ ਨਿਚੋੜਨ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ। ਗੈਸ ਦਾ ਫਲੇਮ ਬੰਦ ਕਰਨ ਤੋਂ ਬਾਅਦ ਹੀ ਨਿੰਬੂ ਪਾਉਣਾ ਹੈ। ਤਿਆਰ ਹੈ ਸਾਡਾ ਪੀਨਟ ਮਸਾਲਾ ਮਿਰਚ ਦਾ Instantਅਚਾਰ। ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਾਂਗੇ ਤੁਹਾਨੂੰ ਨੈਕਸਟ ਇੱਕ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।